ਰੈਡੀ। ਕੁਰਾਹੇ ਪਏ ਦੀ ਪ੍ਰਸ਼ੰਸਾ ਕਰਨੀ ਕਦੇ ਵੀ ਸਿਆਣਪ ਨਹੀਂ ਮੰਨੀ ਜਾਵੇਗੀ ਡੰਡੀ। ਏਜੰਟ ਨਾਲ ਤੀਹ-ਚਾਲੀ ਲੱਖ ਦਾ ਸੌਦਾ ਕਰ ਕੇ ਜਦੋਂ ਬਾਪ ਘਰ ਪਰਤਦਾ ਹੈ ਤਾਂ ਨਾ ਸਿਰਫ਼ ਘਰ-ਘਾਟ ਜਾਂ ਜ਼ਮੀਨ ਵੇਚਣ ਦੀ ਤਿਆਰੀ ਹੁੰਦੀ ਹੈ, ਸਗੋਂ ਜਵਾਨ ਪੁੱਤ ਨੂੰ ਇੱਕ ਗ਼ਲਤ ਅਤੇ ਖ਼ਤਰਨਾਕ ਤਰੀਕੇ ਨਾਲ ਵਿਦੇਸ਼ ਭੇਜਣ ਦੀ ਇਹ ਸੌਦੇਬਾਜ਼ੀ ਹੀ ਨਹੀਂ ਹੁੰਦੀ, ਸਗੋਂ ਕਈ ਵਾਰ ਮੌਤ ਨੂੰ ਬਾਜਾਂ ਮਾਰਨ ਲਈ ਸਥਿਤੀ ਆਪ ਹੀ ਸਿਰਜ ਲਈ ਹੁੰਦੀ ਹੈ ਡੰਡੀ। ਅਮਰੀਕਾ ਸੁਪਨਿਆਂ ਦਾ ਦੇਸ਼ ਨਹੀਂ, ਸਗੋਂ ਸੁਪਨਿਆਂ ਨੂੰ ਸਾਕਾਰ ਕਰਨ ਦੀ ਧਰਤੀ ਵੀ ਮੰਨੀ ਜਾਂਦੀ ਹੈ ਡੰਡੀ। ਇਸੇ ਲਈ ਦੁਨੀਆ ਦੇ ਬਹੁਗਿਣਤੀ ਲੋਕ ਇੱਥੇ ਆ ਕੇ ਖੁਸ਼ਹਾਲ ਜੀਵਨ ਜਿਊਣ ਦੇ ਇੱਛੁਕ ਹਾਲੇ ਵੀ ਬਹੁਤ ਹਨ ਡੰਡੀ। ਇਸ ਮੁਲਕ ਵਿੱਚ ਗ਼ੈਰ-ਕਾਨੂੰਨੀ ਤਰੀਕੇ ਨਾਲ ਦਾਖ਼ਲ ਹੋਣ ਵਾਲੇ ਲੱਖਾਂ ਲੋਕਾਂ ਦੀ ਹੱਡ-ਬੀਤੀ ਜੱਗ ਨੂੰ ਸੁਣਾਓ ਤਾਂ ਇਹ ਸੁਣ ਕੇ ਚੰਗੇ ਭਲੇ ਬੰਦੇ ਦਾ ਤਰਾਹ ਨਿਕਲ ਜਾਂਦਾ ਹੈ ਡੰਡੀ। ਭਲਾ ਮਾਣਸ ਬੰਦਾ ਸੋਚਦਾ ਹੈ, ਇੰਨੀਆਂ ਖ਼ਤਰਨਾਕ ਚੋਪੜੀਆਂ ਖਾਣ ਨਾਲੋਂ ਸੁੱਕੀ ਨਾਲ ਗੁਜ਼ਾਰਾ ਕਰਨਾ ਹੀ ਬਿਹਤਰ ਹੈ ਡੰਡੀ। ਉਹ ਮਾਂ-ਬਾਪ ਜਿਹੜੇ ਏਜੰਟ ਨਾਲ ਘਰ ਉਜਾੜ ਕੇ ਹੱਥੀਂ ਤੋਰੇ ਪੁੱਤਰਾਂ ਦੀ ਵਰ੍ਹਿਆਂ ਤੋਂ ਉਡੀਕ ਕਰ ਰਹੇ ਹਨ, ਜਿਹੜੇ ਨਾ ਤਾਂ ਪਿਛਾਂਹ ਪਰਤੇ ਹਨ ਅਤੇ ਨਾ ਹੀ ਅਮਰੀਕਾ ਪਹੁੰਚ ਸਕੇ, ਉਹਨਾਂ ਦਾ ਤਸੱਲੀਬਖ਼ਸ਼ ਜਵਾਬ ਡੌਂਕਰਾਂ ਅਤੇ ਦਲਾਲਾਂ ਨਾਲ ਇਸ ਖੂਨੀ ਸਰਹੱਦੀ ਖੇਡ ਪਿੱਛੋਂ ਟਿਕਾਣੇ ਉੱਤੇ ਪੁੱਜੇ ਨਾਲ ਦੇ ਯਾਤਰੀ ਹੀ ਦੱਸ ਸਕਦੇ ਹਨ ਡੰਡੀ। ਉਹਨਾਂ ਨੂੰ ਹੀ ਪਤਾ ਹੁੰਦਾ ਹੈ ਕਿ ਰੈਡੀ ਉਹਨਾਂ ਦੇ ਬਦਕਿਸਮਤ ਸਾਥੀ ਕਿੱਥੇ ਅਤੇ ਕਿਉਂ ਲਾਪਤਾ ਹੋ ਗਏ ਹਨ?
ਅਸਲ ਵਿੱਚ ਇਹ ਮਾਰੂਥਲ ਜਾਂ ਜੰਗਲਾਂ ਵਿੱਚ ਭੁੱਖ ਨਾਲ ਵਿਲਕਦੇ, ਰਾਤਾਂ ਤੁਰ ਕੇ ਗੁਜ਼ਾਰਦੇ, ਜਦੋਂ ਚੱਲਣ ਤੋਂ ਅਸਮਰੱਥ ਹੋਏ ਤਾਂ ਜਾਂ ਕੁਦਰਤ ਨੇ ਇਹਨਾਂ ਦੇ ਪ੍ਰਾਣ ਕੱਢ ਲਏ ਅਤੇ ਜਾਂ ਡੌਂਕਰਾਂ ਨੇ ਆਪਣੇ ਗਲੋਂ ਇਹਨਾਂ ਨੂੰ ਮੁਸੀਬਤ ਸਮਝ ਕੇ ਲਾਹੁਣ ਦੇ ਚੱਕਰ ਵਿੱਚ ਗੋਲੀਆਂ ਮਾਰ ਦਿੱਤੀਆਂ ਡੰਡੀ। ਬਹੁਤ ਸਾਰੀਆਂ ਮਾਵਾਂ ਦੇ ਇਹ ਪੁੱਤ ਮਿੱਟੀ ਹੋ ਚੁੱਕੇ ਹਨ, ਪਰ ਇਹ ਬਦਨਸੀਬ ਮਾਵਾਂ ਹਾਲੇ ਵੀ ਬੂਹਿਆਂ ਅੱਗੇ ਬੈਠ ਕੇ ਮਣ-ਮਣ ਹੰਝੂਆਂ ਨਾਲ ਪੁੱਤਾਂ ਦੀ ਉਡੀਕ ਵਿੱਚ ਰੋਜ਼ ਮਰਦੀਆਂ ਖਪਦੀਆਂ ਹਨ ਡੰਡੀ। ਹੁਣ ਤੱਕ ਅਮਰੀਕਾ ਦੀ ਲੰਬੀ ਸਰਹੱਦ ਨਾਲ ਲੱਗਦਾ ਮੁਲਕ ਮੈਕਸੀਕੋ ਅਤੇ ਅਮਰੀਕਾ ਦਰਮਿਆਨ ਵਗਦਾ ਰਿਓ ਗ੍ਰਾਂਦੇ ਦਰਿਆ ਗੈਰ-ਕਾਨੂੰਨੀ ਦਾਖ਼ਲੇ ਲਈ ਮਸ਼ਹੂਰ ਹੈ ਅਤੇ ਰੱਬ ਦੀ ਧੁੰਨੀ ਨਾਲ ਖੇਡਣ ਵਾਲੇ ਅਮਰੀਕਾ ਤੋਂ ਲੱਖ ਯਤਨ ਕਰਨ ਉੱਤੇ ਵੀ ਇਹ ਰਾਹ ਗੈਰ-ਕਾਨੂੰਨੀ ਪ੍ਰਵਾਸੀਆਂ ਲਈ ਪੂਰੀ ਤਰ੍ਹਾਂ ਬੰਦ ਨਹੀਂ ਹੋ ਸਕੇ ਡੰਡੀ। ਮਨੁੱਖੀ ਤਸਕਰੀ ਦੀ ਇਹਨਾਂ ਹੱਦਾਂ-ਸਰਹੱਦਾਂ ਉੱਤੇ ਖੇਡੀ ਜਾਂਦੀ ਇਹ ਖੂਨੀ ਖੇਡ ਕੀ ਹੈ? ਕੌਣ ਹੈ ਇਸ ਖੇਡ ਵਿੱਚ ਬਾਜ਼ੀਆਂ ਜਿੱਤਣ ਉੱਤੇ ਹਰਾਉਣ ਵਾਲੇ? ਗਲ-ਗਲ ਵਿੱਚ ਉਤਰਿਆ ਖ਼ੌਫ਼ਨਾਕ ਮਾਫ਼ੀਆ, ਹਜ਼ਾਰਾਂ ਲੋਕਾਂ ਦਾ ਸਰਹੱਦਾਂ ਟਪਾਉਣ ਦਾ ਖੂਨੀ ਧੰਦਾ, ਮੌਤ ਨਾਲ ਰੋਜ਼ ਹੱਥੋਂ-ਪਾਈ ਹੁੰਦੀ ਜ਼ਿੰਦਗੀ, ਇਹੋ ਕੁਝ ਜਾਣਨ ਦੀ ਇੱਛਾ ਨਾਲ ਸਹਿਮ, ਡਰ ਅਤੇ ਖ਼ਤਰਿਆਂ ਦੀ ਘਨੇੜੀ ਚੜ੍ਹ ਕੇ ਵਰ੍ਹਿਆਂ ਵਰਗੇ ਦੋ ਦਿਨ ਮੈਕਸੀਕੋ-ਅਮਰੀਕਾ ਸਰਹੱਦ, ਦੋਵਾਂ ਪਾਸਿਆਂ ਦੇ ਲੋਕਾਂ ਨਾਲ ਰਾਬਤਾ, ਤਸਕਰੀ ਦੀ ਸਤਰੰਜੀ ਚਾਲ।